ਕਣਕ ਦੀ ਰਾਖੀ ਮੁੰਡਿਆ ਹੁਣ ਮੈਂ ਨਹੀਂ ਓ ਬਹਿੰਦੀ, ਮੈਂ ਨਹੀਂ ਓ ਬਹਿੰਦੀ, ਮੈਂ ਨਹੀਂ ਓ ਬਹਿੰਦੀ। ਇਹ ਤਾਂ ਤੁਸੀਂ ਗੀਤ ਦੀਆਂ ਕੁਝ ਪੰਕਤੀਆਂ ਸੁਣੀਆਂ ਹੀ ਹੋਣਗੀਆਂ। ਤੇ ਗੱਲ ਕਰਦੇ ਹਾਂ ਅੱਜ ਵਿਸਾਖ ਦਾ ਮਹੀਨਾ ਜੋ ਸ਼ੁਰੂ ਹੋ ਚੁੱਕਿਆ ਤੇ ਇੱਕ ਉਮੀਦ ਦੀ ਲਹਿਰ, ਇੱਕ ਖੁਸ਼ੀ ਦੀ ਲਹਿਰ ਕਿਸਾਨਾਂ ਦੇ ਵਿੱਚ ਜਾਗ ਪਈ ਹੈ ਕਣਕਾਂ ਦੀ ਵਾਢੀ ਨੂੰ ਲੈ ਕੇ। ਵਿਸਾਖ ਮਹੀਨੇ ਦੇ ਵਿੱਚ ਕਣਕਾਂ ਦੀ ਵਾਢੀ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ ਕਿਸਾਨ ਜੋ ਆਪਣੀ ਫਸਲ ਨੂੰ ਲੈ ਕੇ ਮੰਡੀ ਦੇ ਵਿੱਚ ਪਹੁੰਚ ਜਾਂਦਾ ਵੇਚਣ ਵਾਸਤੇ। ਮੰਡੀ ਦੇ ਵਿੱਚ ਕਣਕ ਜਦੋਂ ਪਹੁੰਚ ਜਾਂਦੀ ਹੈ ਤਾਂ ਉਸ ਦੀ ਜੋ 6 ਮਹੀਨਿਆਂ ਦੀ ਮਿਹਨਤ ਰੰਗ ਲਿਆਉਂਦੀ ਹੈ, ਉਸ ਦਾ ਜੋ ਮੁਆਵਜ਼ਾ, ਉਸ ਦਾ ਜੋ ਅਸਲ ਮੁੱਲ, ਕਿਸਾਨ ਦੀ ਮਿਹਨਤ ਦਾ ਅਸਲ ਮੁੱਲ, ਉਸ ਦੀਆਂ ਕੱਟੀਆਂ ਰਾਤਾਂ ਜੋ ਉਸਨੇ ਜਾਗ ਕੇ ਕਣਕ ਦੀ ਰਾਖੀ ਵਾਸਤੇ ਕੱਟੀਆਂ ਹੁੰਦੀਆਂ ਨੇ, ਮਿਹਨਤ ਨਾਲ ਆਪਣੀ ਫਸਲ ਨੂੰ ਪਾਲਿਆ ਹੁੰਦਾ ਤੇ ਉਸ ਦਾ ਮੁੱਲ ਪੈਂਦਾ ਮੰਡੀ ਦੇ ਵਿੱਚ ਜਾ ਕੇ। ਪਰ ਜੇ ਕੁਦਰਤ ਦਾ ਕਹਿਰ ਵਾਪਰ ਜਾਂਦਾ ਤਾਂ ਉਸ ਦੀਆਂ ਉਮੀਦਾਂ ਵੀ ਟੁੱਟ ਜਾਂਦੀਆਂ ਨੇ। ਪਰਮਾਤਮਾ ਕਰੇ ਇਹ ਜਿਹੜਾ ਕਹਿਰ, ਕੁਦਰਤੀ ਕਹਿਰ, ਹਨੇਰੀ ਜੋ ਝੁੱਲਦੀ ਹੈ, ਉਹ ਨਾ ਝੁੱਲੇ ਤੇ ਕਿਸਾਨ ਵੱਲੋਂ ਆਪਣੀ ਫਸਲ ਨੂੰ ਸਹੀ ਸਲਾਮਤ ਮੰਡੀ ਦੇ ਵਿੱਚ ਪਹੁੰਚਾ ਕੇ ਵੇਚਿਆ ਜਾ ਸਕੇ ਅਤੇ ਉਸ ਦਾ ਅਸਲ ਮੁੱਲ ਪਾਇਆ ਜਾ ਸਕੇ। ਸੋ ਮੌਜੂਦਾ ਤਸਵੀਰਾਂ ਜੋ ਅਸੀਂ ਕਣਕ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕਣਕ ਪੱਕ ਚੁੱਕੀ ਹੈ ਤੇ ਕੁਝ ਥੋੜ੍ਹੀ ਬਹੁਤ ਪੱਕਣ ਵਾਲੀ ਰਹਿੰਦੀ ਹੈ। ਤੇ ਅੱਜ ਵਿਸਾਖੀ ਦੇ ਦਿਨ ਇਸ ਫਸਲ ਤੇ ਇੱਕ ਕਿਸਾਨ ਨੂੰ ਉਮੀਦ ਹੁੰਦੀ ਹੈ ਕਿ ਉਹ ਇਸ ਫਸਲ ਨੂੰ ਆਪਣੇ ਸਹੀ ਤਰੀਕੇ ਨਾਲ ਇਸ ਦੀ ਰਾਖੀ ਕਰਕੇ ਮੰਡੀ ਵਿੱਚ ਲਿਜਾ ਸਕੇ ਤੇ ਜੋ ਮੰਡੀ ਵਿੱਚੋਂ ਮੁੱਲ ਮਿਲਦਾ, ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਉਸਨੇ ਚਲਾਉਣਾ ਹੁੰਦਾ। ਇੱਕ ਪਾਸੇ ਗੱਲ ਕਰੀਏ ਸਰਕਾਰੀ ਨੌਕਰੀ ਦੀ, ਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਹਰ ਮਹੀਨੇ ਤਨਖਾਹਾਂ ਜੋ ਮਿਲਦੀਆਂ ਨੇ, ਪਰ ਇੱਕ ਜ਼ਿਮੀਂਦਾਰ ਜੋ ਖੇਤੀਬਾੜੀ ਕਰਦਾ, ਉਸ ਦੀ ਸਾਰੀ ਆਮਦਨੀ ਦਾ ਖਰਚਾ, ਘਰ ਦਾ ਖਰਚਾ ਇਸ ਫਸਲ ਦੇ ਰਾਹੀਂ ਹੀ ਚੱਲਦਾ। ਸੋ ਉਸ ਦੀਆਂ ਜੋ ਉਮੀਦਾਂ, ਪ੍ਰਮਾਤਮਾ ਫਸਲ ਨੂੰ ਸਹੀ ਸਲਾਮਤ ਰੱਖੇ ਤੇ ਇਹ ਫਸਲ ਮੰਡੀ ਵਿੱਚ ਪਹੁੰਚ ਕੇ ਜਿਸ ਨਾਲ ਉਸ ਦਾ ਘਰ ਦਾ ਗੁਜ਼ਾਰਾ ਚੱਲ ਸਕੇ। ਇੱਕ ਆਸ ਦੇ ਨਾਲ ਕਿਸਾਨ ਫਸਲ ਨੂੰ ਪਾਲ ਕੇ ਮੰਡੀ ਵਿੱਚ ਲੈ ਕੇ ਜਾਂਦਾ ਤੇ ਇੱਕ ਉਮੀਦ ਦੇ ਨਾਲ ਰਾਤ ਨੂੰ ਸੌਂ ਕੇ ਸਵੇਰੇ ਉੱਠਣ ਦੀ ਉਸ ਦੀ ਜੋ 6 ਮਹੀਨਿਆਂ ਦੀ ਜੋ ਅਨੀਂਦਰਾ ਉਹ ਰਹਿੰਦਾ, ਉਸ ਤੋਂ ਉਹਨੂੰ ਰਾਹਤ ਮਹਿਸੂਸ ਹੋਣ ਲੱਗਦੀ ਹੈ। ਫਸਲ ਮੰਡੀ ਵਿੱਚ ਜਾਵੇਗੀ, ਉਸ ਨੂੰ ਵੇਚੇਗਾ ਤੇ ਉਸ ਦੀ ਜੋ ਵੀ ਇਨਕਮ ਹੋਵੇਗੀ, ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇਗਾ। ਜੇ ਬੱਚੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਦੀਆਂ ਫੀਸਾਂ ਵੀ ਇਸੇ ਹੀ ਫਸਲ ਤੋਂ ਜਮ੍ਹਾਂ ਕਰਵਾਉਣੀਆਂ ਪੈਂਦੀਆਂ ਨੇ। ਇਸ ਦੇ ਨਾਲ ਹੀ ਵਿਸਾਖੀ ਦੇ ਹੋਰ ਵੀ ਤੁਹਾਨੂੰ ਅੱਜ ਪ੍ਰੋਗਰਾਮ ਅਸੀਂ ਦਿਖਾਵਾਂਗੇ ਤੇ ਸਵੇਰ ਦੇ ਸਮੇਂ ਅਸੀਂ ਇੱਥੇ ਪਹੁੰਚੇ ਹਾਂ ਤੇ ਹੋਰ ਵੀ ਪ੍ਰੋਗਰਾਮ ਤੁਹਾਨੂੰ ਅਸੀਂ ਨਾਲ ਲੱਗਦੇ ਵਿਸਾਖੀ ਦੇ ਸਬੰਧ ਦੇ ਵਿੱਚ ਦਿਖਾਵਾਂਗੇ। ਸੋ ਬਣੇ ਰਹੋ GBC update ਦੇ ਨਾਲ। ਸੋ ਜੇ ਹੁਣ ਗੱਲ ਕਰੀਏ ਸੜਕ ਨੂੰ ਲੈ ਕੇ, ਸੜਕ ਦੀ ਸੁਵਿਧਾ ਨੂੰ ਲੈ ਕੇ, ਜਿੱਥੇ ਕਣਕ ਦੀਆਂ ਭਰੀਆਂ ਟਰਾਲੀਆਂ ਇਸ ਮੰਡੀ ਵਿੱਚ ਪਹੁੰਚਣਗੀਆਂ ਤੇ ਸਭ ਤੋਂ ਵੱਡੀ ਸਮੱਸਿਆ ਜੋ ਸੜਕ ਦੀ ਆਉਂਦੀ ਹੈ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰ ਸਕੇ, ਭਰੀਆਂ ਟਰਾਲੀਆਂ ਨੂੰ, ਟਰੈਕਟਰ ਦੇ ਟਾਇਰਾਂ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ। ਕਈ ਵਾਰ ਕਿਸੇ ਟਰੈਕਟਰ ਟਰਾਲੀ ਦੇ ਕੁਛ ਟਾਇਰ ਵੀ ਕਮਜ਼ੋਰ ਹੁੰਦੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਧਿਆਨ ਦਿੱਤਾ ਜਾ ਰਿਹਾ ਤੇ ਸੜਕ ਦੀ ਮੁਰੰਮਤ ਜੋ ਹੈ ਕੀਤੀ ਜਾ ਰਹੀ ਹੈ। ਜੋ ਕੋਈ ਟੋਏ ਪਏ ਹੋਏ ਸੀ ਸੜਕ ਦੇ ਵਿੱਚ, ਉਹਨਾਂ ਨੂੰ ਪੂਰਿਆ ਜਾ ਰਿਹਾ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰ ਨਾ ਸਕੇ। ਤਾਂ ਜੋ ਕਿਸਾਨ ਇੱਥੇ ਵਧੀਆ ਤਰੀਕੇ ਨਾਲ, ਸੇਫਟੀ ਨਾਲ ਇੱਥੇ ਮੰਡੀ ਪਹੁੰਚ ਸਕਣ ਅਤੇ ਆਪਣੀ ਜੋ ਫਸਲ ਹੈ ਉਹ ਇੱਥੇ ਆ ਕੇ ਵੇਚ ਸਕਣ, ਤਾਂ ਕਿ ਉਹਨਾਂ ਦਾ ਵੀ ਅੱਗੇ ਕੋਈ ਪਾਲਣ ਪੋਸ਼ਣ ਜੋ ਹੈ, ਜੋ ਘਰ ਪਰਿਵਾਰ ਚਲਾਉਣ ਦਾ ਤਰੀਕਾ ਜਾਂ ਘਰ ਪਰਿਵਾਰ ਚਲਾਉਣਾ ਤੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਖਰਚੇ, ਹੋਰ ਜੋ ਕੰਮ ਕਾਰ 'ਚ ਕਰਜ਼ੇ ਚੁੱਕੇ ਹੁੰਦੇ ਨੇ, ਉਹਨਾਂ ਦੇ ਜੋ ਲੋਨ ਨੇ ਉਹ ਉਤਾਰਨੇ ਹੁੰਦੇ ਨੇ। ਸੋ ਇਹਨਾਂ ਸੰਬੰਧੀ ਉਹਨਾਂ ਦੀ ਇੱਕ ਵੱਡੀ ਉਮੀਦ ਨਾਲ ਇੱਥੇ ਆਉਣਗੇ ਤੇ ਆਪਣੀ ਫਸਲ ਵੇਚ ਕੇ ਇੱਥੋਂ ਜੋ ਵੀ ਬਣਦੀ ਕਮਾਈ ਹੈ ਉਹ ਘਰ ਲਿਜਾਣਗੇ। ਸੋ ਆੜ੍ਹਤੀ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ, ਕਣਕ ਜੋ ਵੀ ਇੱਥੇ ਲਿਆਣੀ ਹੈ ਮੰਡੀ 'ਚ ਵੇਚਣ ਲਈ, ਉਹ ਗਿੱਲੀ ਨਾ ਹੋਵੇ, ਸੁੱਕੀ ਕਣਕ, ਕਣਕ ਨੂੰ ਸੁਕਾ ਕੇ ਇੱਥੇ ਲਿਆਂਦਾ ਜਾਵੇ ਤਾਂ ਜੋ ਉਹਨਾਂ ਨੂੰ ਉਹਨਾਂ ਦਾ ਬਣਦਾ ਮੁੱਲ ਮਿਲ ਸਕੇ। ਅਤੇ ਸਰਕਾਰ ਨੇ ਵੀ ਅਪੀਲ ਕੀਤੀ ਹੈ ਕਿ ਗਿੱਲੀ ਕਣਕ ਇੱਥੇ ਮੰਡੀ 'ਚ ਨਾ ਲਿਆਂਦੀ ਜਾਵੇ। ਸੋ ਸਫਾਈ ਦੇ ਸੰਬੰਧੀ ਜੇ ਗੱਲ ਕਰੀਏ ਤਾਂ ਸਫਾਈ ਵੀ ਬਖੂਬੀ ਕੀਤੀ ਜਾ ਰਹੀ ਹੈ। ਕੈਮਰਾਮੈਨ ਜਤਿੰਦਰ ਪ੍ਰਿੰਸ ਨਾਲ ਮੈਂ ਨਵਨੀਤ ਸਿੰਘ ਚੀਮਾ, ਲਗਾਤਾਰ ਦੇਖਦੇ ਰਹੋ GBC update.